Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਡੈੱਡ ਬਾਡੀ ਪਹੁੰਚੀ ਐਸਆਈ ਚਰਨਜੀਤ ਸਿੰਘ ਦੇ ਜੱਦੀ ਪਿੰਡ ਥੇ ਸਰਹਾਲੀ ਵਲਟੋਹਾ ਵਿਖੇ। ਪਹੁੰਚੀ ਮ੍ਰਿਤਕ ਦੇ ਅੰਤਿਮ ਦਰਸ਼ਨਾਂ ਵਾਸਤੇ, ਲਿਆਂਦੀ ਡੈੱਡ ਬਾਡੀ ਘਰ ਦੇ ਵਿੱਚ। ਇਸ ਤੋਂ ਬਾਅਦ ਕੀਤਾ ਜਾਵੇਗਾ ਵਲਟੋਹਾ ਵਿਖੇ ਅੰਤਿਮ ਸੰਸਕਾਰ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ, ਨਹੀਂ ਵੇਖਿਆ ਜਾ ਰਿਹਾ ਸੀ ਬੱਚਿਆਂ ਦਾ ਹਾਲ। ਸ਼ਹੀਦ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ। ਬੀਤੇ ਦਿਨ ਹੀ ਕਸਬਾ ਗੋਇੰਦਵਾਲ ਸਾਹਿਬ ਵਿਖੇ ਝਗੜੇ ਨੂੰ ਸੁਲਝਾਉਣ ਗਏ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਉੱਥੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਇੱਕ ਮੁਲਾਜ਼ਮ ਦੀ ਬਾਂਹ ਵੀ ਟੁੱਟੀ ਸੀ। ਅੱਜ ਸ਼ਹੀਦ ਚਰਨਜੀਤ ਸਿੰਘ ਦੇ ਅੰਤਿਮ ਦੇ ਉਹਨਾਂ ਦੇ ਜੱਦੀ ਪਿੰਡ ਥੇ ਸਰਹਾਲੀ ਵਿਖੇ ਪਹੁੰਚੀ, ਜਿੱਥੇ ਕਿ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਹਲਕਾ ਖੇਮਕਰਨ ਦੇ ਵਿਧਾਇਕ ਸਰਵਨ ਸਿੰਘ ਧੁੰਨ ਅਤੇ ਇਸ ਤੋਂ ਇਲਾਵਾ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਅਤੇ ਇਲਾਕੇ ਦੀਆਂ ਵੱਖ-ਵੱਖ ਸ਼ਖਸੀਅਤਾਂ ਨੇ ਚਰਨਜੀਤ ਸਿੰਘ ਦੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਅਤੇ ਨਾਲ ਸ਼ਰਧਾਂਜਲੀ ਭੇਟ ਕੀਤੀ। ਇਸ ਉਪਰੰਤ ਵੱਖ-ਵੱਖ ਸਿਆਸੀ ਆਗੂਆਂ ਨੇ ਚਰਨਜੀਤ ਸਿੰਘ ਦੀ ਹੋਈ ਮੌਤ ਦੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਡੀਜੀਪੀ ਗੌਰਵ ਯਾਦਵ ਨੇ ਚਰਨਜੀਤ ਸਿੰਘ ਦੇ ਪਰਿਵਾਰ ਦੇ ਨਾਲ ਦੁੱਖ ਪ੍ਰਗਟਾਵਾ ਕੀਤਾ ਅਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਪੰਜਾਬ ਪੁਲਿਸ ਉਹਨਾਂ ਦੇ ਨਾਲ ਸਦਾ ਖੜੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਇਹ ਬਹੁਤ ਕਲੀਅਰ ਹਦਾਇਤ ਹੈ।
ਸਰ, ਪਰਿਵਾਰ ਨੂੰ ਕੋਈ ਮੁੱਖ ਨਾਲ ਗੱਲ ਕੀਤੀ?
ਹਾਂਜੀ, ਹੁਣੇ ਪਰਿਵਾਰ ਨਾਲ ਗੱਲ ਹੋਈ ਹੈ, ਸਾਰੀ ਗੱਲ ਸਾਂਝੀ ਹੋਈ। ਸੋ ਅਸੀਂ ਪਰਿਵਾਰ ਪਰਿਵਾਰ ਦੇ ਨਾਲ ਅਸੀਂ ਪੂਰੀ ਤਰ੍ਹਾਂ ਖੜ੍ਹੇ।
ਸਰ, ਜਿਹੜੇ ਦੋਸ਼ੀ ਨੇ ਇਸ ਕੇਸ ਦੇ ਵਿੱਚ ਸਾਰੇ, ਆਪਾਂ ਕਹਿ ਸਕਦੇ ਹਾਂ ਨਾਮਜ਼ਦ ਕਰਕੇ ਇਹਨਾਂ ਨੂੰ ਅਰੈਸਟ ਵੀ ਕਰ ਕਿ ਸਜ਼ਾ ਦੀ ਗੱਲ ਕਰਦੀ ਹੈ, ਜਿਵੇਂ ਪਰਿਵਾਰ ਕਹਿੰਦਾ ਸੀ ਕਿ ਕਈ ਲੋਕ, ਕਈ ਟਰੋਲ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਦੇ ਚੱਲੇ, ਫਿਰ ਕੀ ਕਹਿਣਾ ਚਾਹੁੰਦੇ ਨੇ ਦੋਸ਼ੀਆਂ ਨੂੰ ਕਿ ਕਈ ਅਗਾਂਹ ਸਖਤ ਤੋਂ ਸਖਤ ਸਜ਼ਾ ਮਿਲੇ?
ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਮੈਂ ਦੇਖੋ ਜੀ, ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਸਿੱਧੇ ਤੌਰ ਤੇ।
ਮੈਂ ਦਖਲ ਨਹੀਂ ਦਿੰਦਾ। ਸਾਡੇ ਐਸਐਸਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਬਹੁਤ ਬਹੁਤ ਹੀ ਤਜਰਬੇਕਾਰ ਅਫਸਰ ਹੈਗੇ। ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਅਗੇਂਸਟ ਮਤਲਬ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
Thank you.
ਬੜੀ ਦੁੱਖ ਦੀ ਘੜੀ ਹੈ ਜੀ। ਜਿਸ ਦਿਨ ਤੋਂ ਹੀ ਇਹ ਗੱਲ ਦਾ ਪਤਾ ਲੱਗਾ ਤੇ ਸੱਚਮੁੱਚ ਹੀ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ, ਕਿਉਂਕਿ ਇੱਕ ਕਿਸੇ ਦਾ ਨੌਜਵਾਨ ਬੱਚਾ, ਜਿਹੜੀ ਪੰਜਾਬ ਪੁਲਿਸ ਜਿਹੜੀ ਸਾਡੀ ਰੱਖਿਆ ਕਰਦੀ ਹੈ, ਤੇ ਉਹ ਅਚਨਚੇਤ ਜੇ ਇਹੋ ਜਿਹੀ ਘਟਨਾ ਵਾਪਰ ਕੇ ਉਹਦੀ ਮੌਤ ਹੋ ਜਾਣੀ, ਇੱਕ ਤਾਂ ਮੈਂ ਸਮਝਦਾ ਉਹ ਵਿਚਾਰਾ ਮਾਂ-ਬਾਪ ਜਾਣਦਾ, ਤੇ ਇੱਕ ਸਾਡਾ ਜਿਹੜਾ ਇਹ ਖੇਮਕਰਨ ਹਲਕਾ ਜਾਂ ਵਲਟੋਹਾ ਪਿੰਡ ਆ, ਇੱਕ ਸੋਗ ਦੀ ਲਹਿਰ ਆ ਉਹਦੇ ਜਾਣ ਤੋਂ ਬਾਅਦ। ਚਰਨਜੀਤ ਇੱਕ ਬਹੁਤ ਵਧੀਆ ਇਨਸਾਨ ਸੀ, ਉਹਨੇ ਆਪਣੀ ਬਹੁਤ ਵਧੀਆ ਨੌਕਰੀ ਕੀਤੀ, ਹਮੇਸ਼ਾ ਉਹ ਲੋਕਾਂ ਦੇ ਕੰਮ ਆਉਂਦਾ ਰਿਹਾ, ਔਰ ਬੜੀ ਦੁਖਦਾਈ ਘਟਨਾ ਹੈ।
ਸੋ ਇਸ ਵਾਲੇ ਸਰਕਾਰ ਨੇ ਵੀ ਅ, ਜਿਹੜੀ ਹੈ ਅ, ਰਾਸ਼ੀ ਦੀ ਅਨਾਉਂਸਮੈਂਟ ਕੀਤੀ ਸੀ, ਉਸ ਦੇ ਨਾਲ ਹੀ ਪਰਿਵਾਰ ਚਾਹੁੰਦਾ ਕਿ ਇਨਸਾਫ ਮਿਲੇ, ਔਰ ਦੂਜੇ ਪਾਸੇ ਜਿਹੜੀ ਬਾਕੀ ਗ੍ਰਿਫਤਾਰੀਆਂ ਰਹਿ ਗਈਆਂ ਨੇ ਪੁਲਿਸ ਦੇ ਵੱਲੋਂ, ਉਹਦੇ ਬਾਰੇ ਕੀ ਜਾਣਕਾਰੀ ਹੈ ਫਿਲਹਾਲ?
ਬਿਲਕੁਲ ਵੀਰੇ, ਜਿਹੜੀ ਸਰਕਾਰ ਨੇ ਤਾਂ ਉਸੇ ਵੇਲੇ ਅਨਾਉਂਸਮੈਂਟ ਕਰ ਦਿੱਤੀ ਸੀ, ਕਿਉਂਕਿ ਸ਼ਹੀਦ ਕਰਾਰ ਦਿੱਤਾ ਗਿਆ ਚਰਨਜੀਤ ਸਿੰਘ ਨੂੰ। ਬਾਕੀ ਜਿਹੜੀ ਰਹਿ ਗਈ ਗ੍ਰਿਫਤਾਰੀਆਂ ਦੀ ਗੱਲ, ਮੇਰੇ ਵੀਰ, ਕੋਈ ਵੀ ਜਿਹੜਾ ਦੋਸ਼ੀ ਹੈ, ਜਿਹੜਾ ਦੋਸ਼ੀ ਬਣਦਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਜੇ ਪੰਜਾਬ ਪੁਲਿਸ ਜਿਹੜੀ ਉਹ ਸਾਡੀ ਰੱਖਿਆ ਕਰਦੀ ਹੈ, ਜੇ ਪਿੰਡਾਂ ਦੇ ਵਿੱਚ ਕੋਈ ਡਿਸਪਿਊਟ ਹੁੰਦੇ ਆ, ਕੋਈ ਝਗੜੇ ਹੁੰਦੇ ਆ, ਤੇ ਜੇ ਪੁਲਿਸ ਹੀ ਨਾ ਉੱਥੇ ਜਾਊਗੀ ਤੇ ਫਿਰ ਲੋਕਾਂ ਦਾ ਕੌਣ ਜਾ ਕੇ ਹਾਲ ਜਾਣੂਗਾ? ਸੋ ਇਹ ਪਰਿਵਾਰ ਜਿਹੜਾ ਸਾਡਾ ਆਪਣਾ ਪਰਿਵਾਰ ਆ, ਮੇਰੇ ਨਾਲ ਤਾਂ ਮੇਰੇ ਸਾਡੇ ਉੱਥੇ ਲਾਗੇ ਗਵਾਂਢ ਹੀ ਹੈ, ਆਪਣਾ ਹੀ ਪਰਿਵਾਰ, ਉੱਥੇ ਵਿਚਾਰਾ ਵਿਆਹ ਹੋਇਆ ਸੀ, ਸਾਡੀ ਆਪਣੀ ਉਹ ਲੜਕੀ ਹੈ, ਤੇ ਬੜਾ ਇਹ ਮੈਂ ਸਮਝਦਾ ਕਿ ਸਾਡੇ ਇਲਾਕੇ ਦੇ ਵਿੱਚ ਹੀ ਇਹ ਸੋਗ ਦੀ ਲਹਿਰ ਆ। ਪੂਰਾ ਇਨਸਾਫ ਜਿਹੜਾ ਪਰਿਵਾਰ ਨੂੰ ਦਿੱਤਾ ਜਾਊਗਾ।
ਠੀਕ।